ਬਹੁਤ ਸਾਰੇ ਫੋਨ ਆਏ ਹੁਣ ਕਿਹਾ ਦੇ ਜੀ ਉੱਥੇ ਮੁੰਡਿਆਂ ਨੇ ਕਾਹ ਪਾਇਆ ਹੋਇਆ ਮੈਂ ਸਿਰਫ ਦੱਸਣੇ ਆਇਆ ਆ ਸਾਡੀਆਂ ਬੱਚਿਆਂ ਦੇ ਘੇਰੋਂ ਭੈਣਾ ਮੇਰੀਆਂ ਛੋਟੀਆਂ ਖੜੇ ਨੇ ਅਸੀਂ ਕੋਈ ਕਾਹ ਨਹੀਂ ਪਾਇਆ ਅਸੀਂ ਹੱਕ ਲਈ ਆਏ ਆ ਸਾਡੇ ਮੁੰਡਿਆਂ ਨੂੰ ਸਾਡੇ ਬੱਚਿਆਂ ਨੂੰ ਅੰਦਰ ਨਹੀਂ ਹੋਣ ਦੇ ਰਹੇ ਸੀ ਆ ਕੇ ਆਪਾਂ ਬਹਿ ਗਏ ਹੁਣ ਸਾਡੇ 5 ਬੰਦੇ ਚੌਂਕੀ ਜਿਹਾ ਲਾਇਆ ਉਹਨਾਂ ਨੇ ਉਹ ਗੱਲ ਕਰਨ ਗਏ ਨੇ ਸਾਡਾ ਇੱਕੋ ਹੀ ਕਾਰਨ ਹੈ ਜੋ ਨਾਰੇ ਲੱਗ ਰਹੇ ਸੀ ਉਹ ਬਾਅਦ 'ਚ ਵੀ ਲੱਗਣਗੇ ਇਤੁ ਬਾਅਦ ਵੀ ਤੁਸੀਂ ਵੇਖ ਰਹੇ ਹੋ ਅਸੀਂ ਜਾਪ ਵੀ ਕਰਨਾ ਹੈ ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਯੂਨੀਵਰਸਿਟੀ ਸਾਡੀ ਹੈ ਸਾਡੀ ਰਹਿਣ ਦਿਓ ਜੇ ਤੁਸੀਂ ਖੋਣ ਦੀ ਕੋਸ਼ਿਸ਼ ਕਰੋਗੇ ਤਾਂ ਖੋਣ ਨਹੀਂ ਦੇਣੀ ਆਪਾਂ ਔਰ ਇਹੀ ਗੱਲ ਅਸੀਂ ਗੱਲ ਕਰਨੀ ਹੈ ਮੈਂ ਸਿਰਫ ਪੂਰੇ ਬੀੜੇ ਨੂੰ ਪੰਜਾਬੀ ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਤ ਦੇਸ਼ ਨੇ ਸਭ ਆਪ ਦੇ ਹੱਕ ਦੀ ਗੱਲ ਕਰ ਰਹੇ ਨੇ ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕੋਈ ਲਾ ਐਂਡ ਆਰਡਰ ਨਹੀਂ ਤੋੜ ਰਹੇ ਇਹ ਤੋੜਨਗੇ ਸਾਡੇ ਸਿਰ ਪਾਉਣਗੇ ਤਾਂ ਅਸੀਂ ਤੁਹਾਨੂੰ ਆ ਗੱਲ ਦੱਸਦੇ ਹਾਂ ਅਸੀਂ ਆਪ ਦੀ ਗੱਲ ਕਰ ਰਹੇ ਹਾਂ ਅਸੀਂ ਆਪ ਦੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਕਿ ਸਾਡੀ ਯੂਨੀਵਰਸਿਟੀ ਗੁਲਾਮ ਨਾ ਬਣਾਈ ਜਾਵੇ ਉਹ ਜਿਵੇਂ ਸੀ ਉਹ ਸਟੇਟਸ ਰਵੇ ਤੇ ਚਾਰ ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ ਉਹਨਾਂ ਨੂੰ ਜਿਹੜੇ ਨੋਮੀਨੇਟਡ 36 ਬੰਦੇ ਨੇ ਉਹਨਾਂ ਚੈਲ ਕੀਤਾ ਜਾਵੇ ਚਾਰ ਉਹ ਵੀ ਕਿੰਨੇ ਚਾਰ ਮਨਜ਼ੂਰ ਆ ਸਾਰਿਆਂ ਨੂੰ ਇਹ ਗੱਲ ਮਨਜ਼ੂਰ ਮਨਜ਼ੂਰ ਆ ਜੀ ਇੱਕ ਮੇਰੀ ਬੇਨਤੀ ਮੰਨਿਓ ਜੇ ਜਾਪਦੇ ਚ ਰਹਿਣਾ ਕੋਈ ਵੀ ਗੱਲ ਐ ਇਹੋ ਜੀ ਨਹੀਂ ਕਰ ਲਈ ਜਿਹਦੇ ਨਾਲ ਕੋਈ ਮਸਲਾ ਹੋਵੇ ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹਕਤੀ ਸੰਘਰਸ਼ ਉਹਨੂੰ ਏ ਲੈਂਡ ਆਰਡਰ ਦਾ ਮਸਲਾ ਬਣਾ ਦੇ ਇਹ ਨਹੀਂ ਬਣਾਉਣਾ ਆਪਾਂ ਫੇਰ ਆਪਣੇ ਬੰਦੇ ਫੜੇ ਜਾਣ ਫੇਰ ਕਰਨਗੇ ਵੇਖੋ ਜੀ ਮੁੰਡੇ ਆ ਹਿੰਸਾ ਕਰਤੀ ਹੁਣ ਉਹਨਾਂ ਨੂੰ ਛਡਾਉਣ ਤੇ ਲੱਗ ਗਈ ਆਪਾਂ ਆਪ ਦਾ ਏਮ ਸਿੱਧਾ ਰੱਖਣਾ ਔਰ ਮੈਂ ਬਾਕੀਆਂ ਨੂੰ ਵੀ ਦੱਸ ਦਿਆਂ ਪੁਲਿਸ ਨੂੰ ਵੀ ਕਹਿ ਦਿਆਂ ਸਾਡਾ ਨਾ ਕੋਈ ਇਰਾਦਾ ਸੀ ਨਾ ਹੈ ਜੇ ਕੁਝ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ ਆ ਚੰਡੀਗੜ੍ਹ ਪ੍ਰਸ਼ਾਸਨ ਹੋਊਗਾ ਜਾਂ ਪੰਜਾਬ ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ ਬੀ ਕੇਅਰਫੁਲ ਅਸੀਂ ਤਾਂ ਸਿਰੇ ਇੱਥੇ ਬਹਿ ਕੇ ਇਹ ਉਹ ਰੋਕੜੇ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ ਖਬਰਦਾਰ ਰਹੋ ਜੇ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਦੇ ਬੌਮ ਦੀ ਕੋਸ਼ਿਸ਼ ਕੀਤੀ ਅਸੀਂ ਜ਼ਾਬਤੇ 'ਚ ਹਾਂ ਔਰ ਉਹੀ ਚੀਜ਼ ਲੈ ਕੇ ਲਾੜਨਾ ਰੱਖਿਆ ਫੜਾ ਕੋਈ ਪਿਲੇਖਾ ਨਾ ਚੰਡੀਗੜ੍ਹ ਕੋਲ ਦਾ ਮੜਾ ਜਾਂ ਰਸਤਾ ਦਿਖਾਇਓ ਜਿਹੜੇ ਅਫਸਰ ਬੈਠੇ ਆ ਸ਼ਖਲਾ ਦੇਖ ਲਿਓ ਇਹ ਨਿਆਣੇ ਅਫਸਰ ਲੱਗਣ ਵਾਲੇ ਆ ਇਹਨਾਂ ਕੋਈ ਜੱਜ ਬੈਠਾ ਕੋਈ ਬਿਊਰੋਕ੍ਰੇਟ ਬੈਠਾ ਕੋਈ ਸੰਚਿਸ ਬੈਠਾ ਇਹ ਕੋਈ ਤਿਹਾਰੀਦਾਰ ਨਹੀਂ ਐ ਇਹ ਹਿੰਦੁਸਤਾਨ ਦਾ ਪਿਵੇਖਾ ਐ ਇਹ ਜਿਹੜੇ ਤੁਸੀਂ 26 27 ਸਾਲ ਦੇ ਆਈਪੀਐਸ ਲੱਗਦੇ ਹੋ ਐਸੀਐਸ ਲੱਗਦੇ ਹੋ ਇਹ ਨਿਆਣੇ ਹੋਈ ਬੈਠੇ ਨੇ ਤੁਹਾਡਾ ਭੈਮ ਦੂਰ ਕਰ ਦੇਵਾਂਗੇ ਅਸੀਂ ਆਪਣੇ ਜਾਗ ਤੇ ਦੇ ਵਿੱਚ ਅਨਸ਼ਾਸ਼ਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਆ ਸਾਡਾ ਫੰਡਾਮੈਂਟਲ ਰਾਈਟ ਹੈ ਇਹ ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾਗਾ ਅਗਰ ਚੰਡੀਗੜ੍ਹ ਪੁਲਿਸ ਦਾ ਮਨ ਦੇ ਵਿੱਚ ਕੋਈ ਵਹਿਮ ਹੈ ਤੇ ਆਪਣੇ ਵਹਿਮ ਨੂੰ ਕੱਢ ਲਵੇ ਅਸੀਂ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ ਪਰ ਆਪਾਂ ਨਹੀਂ ਕਰਨੀ ਦੇਸ਼ਾਨਾ ਆਸਰੀਆ ਕਾਲ ਦੋਸਤੋ ਤੱਕੜੇ ਹੋ ਕੇ ਇਹ ਲੜਾਈ ਕੰਦ ਤੇ ਲਿਖੀ ਹੋਈ ਏ ਕਿ ਅੱਪਾ ਜਿੱਤਣ ਜਾ ਰਿਆਂ ਤੇ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਨਿਆਣੇ ਵੀ ਇੱਥੇ ਪੜਦੇ ਆ ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਆ ਜਿਹੜੇ ਹਵਲਦਾਰ ਇੱਥੇ ਖੜੇ ਆ ਤੁਹਾਡੇ ਨਿਆਣੇ ਕੱਲ ਨੂੰ ਇੱਥੇ ਸਸਤੀ ਪੜਾਈ ਲੈ ਸਕਣ ਇਹ ਲੜਾਈ ਉਸਕੀਰ ਵਾਸਤੇ ਲੜੀ ਜਾ ਰਹੀ ਆ ਹਾਨੂੰ ਤੁਹਾਡੇ ਬੱਚੇ ਇੱਥੇ ਪੜ ਸਕਣ ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ ਚੰਡੀਗੜ੍ਹ ਪੁਲਿਸ ਸਾਡੇ ਨਾਲ ਕੋਆਪਰੇਟ ਕਰੇ ਸਾਡੇ ਨਾਲ ਸੰਘਰਸ਼ ਨਾ ਕਰੇ ਲੜਾਂਗੇ ਜਿੱਤਾਂਗੇ ਲੜਾਂਗੇ ਜਿੱਤਾਂਗੇ ਮੁਰਦਾਬਾ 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 ਮੁਰਦਾਬਾ